ਕਹਿੰਦੇ ਅਸੀਂ ਨਸ਼ਾ ਪੱਤਾ ਛੁਡਾਵਾਂਗੇ। ਸਾਡੇ ਕੋਲੋਂ ਤਾਂ ਇਕੱਲੇ ਇਹ ਕੱਪੜੇ ਲੈ ਕੇ ਗਏ ਆ ਘਰੇ ਆ ਕੇ। ਉਹ 10 ਦਿਨ 15 ਦਿਨ ਹੋਏ ਆ ਦਾਖਲ ਹੋਏ ਨੂੰ, ਹਜੇ ਅਮਲੀ ਬੰਦਾ ਉਹ, ਤੇ ਉਹਨੂੰ ਮਤਲਬ ਅੱਜ ਉਹਨੂੰ ਗਜਾ ਕਰਨ ਭੇਜਤਾ ਇਹਨਾਂ ਨੇ, ਨਿਹੰਗਾਂ ਨੇ। ਉਹ ਮਗਰ ਹੀ ਉਹ ਭਾਲਣ ਆ ਗਏ, ਕਿਤੇ ਘੰਟੇ ਅੱਧੇ ਘੰਟੇ ਬਾਅਦ ਮਿਲ ਗਿਆ। ਇੱਥੇ ਜੀ ਬਹੁਤ ਕੁੱਟਿਆ ਮਤਲਬ ਉਹਨਾਂ ਨੇ। ਇੱਥੇ ਜਿਵੇਂ ਚਾਕੂ ਕਿਰਚਾਂ ਮਾਰੀਆਂ ਹੁੰਦੀਆਂ ਇਸ ਤਰ੍ਹਾਂ, ਗੁੱਟ ਉਹਦੇ ਇਸ ਤਰ੍ਹਾਂ ਹੋਏ ਪਏ ਆ।
ਤੇ ਉਹਨਾਂ ਨੇ ਕਿਤੇ ਚਲੋ ਮੇਰਾ ਬੇਟਾ ਉਹਨਾਂ ਦੇ ਹੱਥ ਲੱਗ ਗਿਆ, ਉਹਨਾਂ ਨੇ ਮੇਰੇ ਬੇਟੇ ਨੂੰ ਕੁੱਟ-ਕੁੱਟ ਕੇ ਮਾਰਤਾ। ਮੇਰਾ ਬ੍ਰਦਰ ਜਦੋਂ ਗਾਲਾਂ ਕੱਢਣ ਲੱਗ ਗਿਆ, ਉਹਨਾਂ ਨੇ ਗੱਡੀ ਸਟਾਰਟ ਕਰਕੇ ਉਹ ਭੱਜ ਗਏ।
ਤੇ ਜਦੋਂ ਹੱਥ ਲੱਗ ਗਿਆ, ਉਹਨਾਂ ਨੇ ਕੁੱਟਿਆ ਬਹੁਤ ਥਾਣੇ ਵਾਲੀ ਗਲੀ ਵਿੱਚ, ਸਾਰੀ ਮਾਰਕੀਟ ਗਵਾਹ ਗਈ।
ਮਾਮਲਾ moga ਦੇ ਪਿੰਡ ਪੱਤੋ ਦਾ ਹੈ, ਜਿੱਥੇ ਕਿ ਨਜਾਇਜ਼ ਤੌਰ ਤੇ ਚਲਾਏ ਜਾ ਰਹੇ ਨਸ਼ਾ ਛਡਾਊ ਕੇਂਦਰ ਵਿੱਚ ਇੱਕ ਨੌਜਵਾਨ ਦੀ ਕੁੱਟਮਾਰ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਮੀਨੀਆ ਪਿੰਡ ਦੇ ਨਵਦੀਪ ਸਿੰਘ ਵਜੋਂ ਹੋਈ ਹੈ। ਦਰਅਸਲ ਨਵਦੀਪ ਸਿੰਘ ਬੁਰੀ ਸੰਗਤ ਵਿੱਚ ਪੈ ਗਿਆ ਸੀ, ਜਿਸ ਕਰਕੇ ਉਸ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਸੀ। ਪਰ ਨਵਦੀਪ ਸਿੰਘ ਉੱਥੋਂ ਉਹਨਾਂ ਦਾ ਮੋਟਰਸਾਈਕਲ ਚੁੱਕ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ, ਜਿਸ ਕਰਕੇ ਨਸ਼ਾ ਛਡਾਊ ਕੇਂਦਰ ਵਾਲਿਆਂ ਨੇ ਜਦੋਂ ਉਸ ਦੀ ਭਾਲ ਕੀਤੀ ਤਾਂ ਉਸ ਨੂੰ ਲੱਭ ਕੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੌਰਾਨ ਨਵਦੀਪ ਸਿੰਘ ਦੀ ਮੌਤ ਹੋ ਗਈ। ਇਸ ਮਗਰੋਂ ਨਸ਼ਾ ਛਡਾਊ ਕੇਂਦਰ ਵਾਲੇ ਉਸ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਸੁੱਟ ਕੇ ਫਰਾਰ ਹੋ ਗਏ। ਪੁੱਤ ਦੀ ਮੌਤ ਦੀ ਖਬਰ ਮਿਲਣ ਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਸੰਬੰਧੀ ਮ੍ਰਿਤਕ ਦੇ ਮਾਮੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ। ਨਵਦੀਪ ਦੀ ਮਾਂ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਸ ਘਟਨਾ ਦੀ ਸੂਚਨਾ ਪੁਲਿਸ ਵਾਲਿਆਂ ਨੂੰ ਦਿੱਤੀ ਗਈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਾਰੇ ਮਾਮਲੇ ਦੀ ਬਾਰੀਕੀ ਨਾਲ ਜਾਂਚ ਕੀਤੀ ਹੈ।
ਪੱਤੋ ਨਿਹੰਗਾਂ ਕੋਲ।
ਹਾਂਜੀ।
ਹਜੇ ਹਫਤਾ ਕੀ ਹੋਇਆ ਸੀ ਵੀਰੇ, ਥੋੜਾ ਜਿਹਾ ਵੀ ਗਲਤ ਸੁਸਾਇਟੀ ਵਿੱਚ ਪੈ ਗਿਆ ਸੀਗਾ।
ਹਾਂਜੀ।
ਤੇ ਅੱਜ ਉਹਨਾਂ ਨੇ ਗਜਾ ਕਰਨ ਭੇਜਿਆ ਸੀ, 4-5 ਦਿਨ ਹੋ ਗਏ ਸੀਗੇ।
ਜੀ।
ਤੇ ਚਲੋ ਵੀਰੇ ਬੱਚਾ ਹੈਗਾ, ਕਿਹੜਾ ਬਾਹਲਾ ਵੱਡਾ ਹੈਗਾ।
ਹਾਂਜੀ।
ਉਹ ਮੋਟਰਸਾਈਕਲ ਲੈ ਕੇ ਨਿਹਾਲੇ ਵਾਲੇ ਆ ਗਿਆ, ਇੱਥੇ ਚਾਹ ਵਾਲੇ ਕੋਲ ਇੱਕ ਮੋਟਰਸਾਈਕਲ ਖੜਾ ਗਿਆ। ਮੈਨੂੰ ਫੋਨ ਆ ਗਿਆ ਵੀ ਮੰਮੀ ਉਹਨਾਂ ਦਾ ਮੋਟਰਸਾਈਕਲ ਉੱਥੇ ਆ, ਵੀ ਦੱਸ ਦਿਓ।
ਜੀ। ਹੂੰ।
ਤੇ ਉਹਨਾਂ ਨੇ ਕਿਤੇ ਚਲੋ ਮੇਰਾ ਬੇਟਾ ਉਹਨਾਂ ਦੇ ਹੱਥ ਲੱਗ ਗਿਆ, ਉਹਨਾਂ ਨੇ ਕੁੱਟ, ਤੁਸੀਂ ਦੇਖਿਆ ਵੀਰੇ ਕਿੰਨਾ ਕੁੱਟਿਆ ਉਹਨਾਂ ਨੇ, ਮੇਰੇ ਬੇਟੇ ਨੂੰ ਕੁੱਟ-ਕੁੱਟ ਕੇ ਮਾਰਤਾ।
ਬੇਟੇ ਦਾ ਨਾਂ ਕੀ ਹੈ ਜੀ?
ਨਵਦੀਪ ਸਿੰਘ ਵੀਰੇ।
ਉਮਰ ਕਿੰਨੀ ਦੀ ਉਹਨਾਂ ਦੀ?
20 ਸਾਲ ਦਾ ਹੋਣ ਵਾਲਾ ਸੀ ਵੀਰੇ।
ਜੀ, ਤੇ ਇਹ ਘਟਨਾ ਕਿੰਨੇ ਕੁ ਵਜੇ ਦੀ ਹੈ?
ਵੀਰੇ ਸਵੇਰ ਦੀ ਗੱਲ ਹੈਗੀ।
ਹਸਪੀਟਲ ਕਿੰਨੇ ਵਜੇ ਲੈ ਕੇ ਆਏ ਤੁਸੀਂ?
ਹਸਪੀਟਲ ਜੀ ਮੈਂ ਸੀਗਾ ਨਾਲ ਉਹਨਾਂ ਦੇ।
ਵੀਰੇ ਉਹਨਾਂ ਨੇ ਮੁੱਕਿਆ ਵਾ ਹੀ ਲਿਆਂਦਾ ਹਸਪੀਟਲ, ਉਹ ਭੱਜ ਗਏ। ਮਤਲਬ ਇਹਨੂੰ ਮਤਲਬ ਬੇਟੇ ਨੂੰ ਉਤਾਰ ਕੇ ਬਸ ਆਪ ਮੇਰਾ ਬ੍ਰਦਰ ਜਦੋਂ ਗਾਲਾਂ ਕੱਢਣ ਲੱਗ ਗਿਆ, ਉਹਨਾਂ ਨੇ ਗੱਡੀ ਸਟਾਰਟ ਕਰਕੇ ਉਹ ਭੱਜ ਗਏ।
ਤੁਸੀਂ ਥਾਣੇ ਦਰਖਾਸਤ ਦਿੱਤੀ ਹੈ?
ਹਾਂਜੀ ਵੀਰਾ ਗਿਆ ਵਾ।
ਕੀ ਕਹਿੰਦੇ ਪੁਲਿਸ ਪ੍ਰਸ਼ਾਸਨ?
ਵੀਰੇ ਮੈਨੂੰ ਇੰਨਾ ਪਤਾ ਨਹੀਂ।
ਮੈਂ ਹੀ ਸੀਗਾ ਜੀ, ਮੈਂ ਦੇਖ
ਹਾਂਜੀ, ਕੀ ਨਾਮ ਹੈ ਤੁਹਾਡਾ?
ਰਣਦੀਪ ਸਿੰਘ ਹੈ ਜੀ।
ਹਾਂਜੀ, ਤੁਹਾਡੇ ਕੀ ਲੱਗਦੇ ਸੀ?
ਮੇਰਾ ਛੋਟਾ ਭਾਈ ਸੀਗਾ ਜੀ।
ਕੀ ਗੱਲਬਾਤ ਹੋਈ ਸਰ?
ਗੱਲਬਾਤ ਜੀ, ਉਹ ਪੱਤੋ ਦਾਖਲ ਕਰਾਇਆ ਵਾ ਸੀਗਾ ਜੀ ਨਿਹੰਗਾਂ ਕੋਲੇ।
ਹੂੰ।
ਉੱਥੇ ਉਹਨਾਂ ਨੇ ਗਜਾ ਕਰਨ ਭੇਜਤਾ ਸਵੇਰੇ।
ਹੂੰ।
ਉਹਨਾਂ ਦਾ ਨਾਲ ਹੀ ਮੋਟਰਸਾਈਕਲ ਭਜਾ ਲਿਆ, ਨਾਲੇ ਉੱਥੋਂ ਭੱਜਿਆ ਆ।
ਹੂੰ।
ਤੇ ਉਦੋਂ ਬਾਅਦ ਉਹਨੂੰ ਲੱਭਣ ਲੱਗ ਗਏ ਮੇਰੇ ਭਾਈ ਨੂੰ। ਲੱਭਦੇ ਲੱਭਦੇ ਉਹਨਾਂ ਦੇ ਹੱਥ ਲੱਗ ਗਿਆ ਤੇ ਜਦੋਂ ਹੱਥ ਲੱਗ ਗਿਆ, ਉਹਨਾਂ ਨੇ ਕੁੱਟਿਆ ਬਹੁਤ ਥਾਣੇ ਵਾਲੀ ਗਲੀ ਵਿੱਚ।
ਹੂੰ।
ਸਾਰੀ ਮਾਰਕੀਟ ਗਵਾਹ ਗਈ।
ਹੂੰ।
ਸਾਰਿਆਂ ਦੇ ਸਾਹਮਣੇ ਕੁੱਟਿਆ ਬਹੁਤ ਜ਼ਿਆਦਾ।
ਤੁਹਾਡੇ ਕੋਲ ਕੋਈ ਵੀਡੀਓਗ੍ਰਾਫਸ ਹੈ ਉਹਨਾਂ ਦੇ ਤਾਂ? ਕੋਈ?
ਉਹ ਕੈਮਰੇ ਲੱਗੇ ਹੋਏ ਆ ਜੀ, ਕੈਮਰਿਆਂ 'ਚ ਆ ਜਾਊਗਾ।
ਹੁਣ ਕੀ ਮੰਗ ਕਰਦੇ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਸਰ ਇਹ ਆਇਆ ਜੀ, ਮੈਂ ਬਰਨਾਲੇ ਰਹਿੰਦਾ ਗਾ। ਇਹ ਅੱਜ ਤੋਂ 15 ਕੁ ਦਿਨ ਪਹਿਲਾਂ ਇੱਥੇ ਮਤਲਬ ਨਿਹੰਗ ਪਿੰਡ 'ਚ ਗੇੜਾ ਮਾਰਨ ਆਏ ਸੀ ਮੀਣੀਏ, ਤੇ ਇਹਨਾਂ ਨੂੰ ਮਤਲਬ ਆਪ ਹੀ ਥੋੜਾ ਜਿਹਾ ਨਸ਼ੇ ਪੱਤੇ 'ਚ ਉੱਥੇ ਪਿੰਡ 'ਚ ਟੱਕਰ ਗਿਆ ਸੀਗਾ ਤੇ ਆਪ ਹੀ ਲੈ ਗਏ ਸੀ ਉੱਥੇ, ਕਹਿੰਦੇ ਅਸੀਂ ਨਸ਼ਾ ਪੱਤਾ ਛੁਡਾਵਾਂਗੇ।
ਹੂੰ।
ਸਾਡੇ ਕੋਲੋਂ ਤਾਂ ਇਕੱਲੇ ਇਹ ਕੱਪੜੇ ਲੈ ਕੇ ਗਏ ਆ ਘਰੇ ਆ ਕੇ।
ਹੂੰ।
ਉਦੋਂ ਬਾਅਦ ਮੇਰੀ ਸਿਸਟਰ ਤੇ ਮੇਰੀ ਮਾਤਾ ਕੱਲ ਪਰਸੋਂ ਕੱਪੜੇ ਦੇ ਕੇ ਵੀ ਆਏ ਉੱਥੇ ਜਾ ਕੇ। ਉਹ 10 ਦਿਨ 15 ਦਿਨ ਹੋਏ ਆ ਦਾਖਲ ਹੋਏ ਨੂੰ, ਹਜੇ ਅਮਲੀ ਬੰਦਾ ਉਹ, ਤੇ ਉਹਨੂੰ ਮਤਲਬ ਅੱਜ ਉਹਨੂੰ ਗਜਾ ਕਰਨ ਭੇਜਤਾ ਇਹਨਾਂ ਨੇ, ਨਿਹੰਗਾਂ ਨੇ ਪਿੰਡ 'ਚ। ਉਹ ਗਜਾ ਕਰਨ ਗਿਆ ਤੇ ਉੱਥੋਂ ਭੱਜਿਆ ਆਇਆ ਉਹ ਉਹਨਾਂ ਦੇ ਮੋਟਰਸਾਈਕਲ ਲੈ ਕੇ। ਇੱਥੇ ਨਿਹਾਲ ਸਿੰਘ ਆ ਕੇ ਉਹਨੇ ਘਰੇ ਫੋਨ ਕਰਤਾ ਵੀ ਮੈਂ ਐਂ ਕਰਕੇ ਆ ਗਿਆ, ਵੀ ਇੱਥੇ ਆਹ ਜਗ੍ਹਾ ਤੇ ਮੋਟਰਸਾਈਕਲ ਖੜਾ, ਵੀ ਉਹਨਾਂ ਨੂੰ ਕਹਿ ਦੋ ਲੈ ਜਾਣ। ਉਹ ਮਗਰ ਹੀ ਉਹ ਭਾਲਣ ਆ ਗਏ, ਕਿਤੇ ਘੰਟੇ ਅੱਧੇ ਘੰਟੇ ਬਾਅਦ ਮਿਲ ਗਿਆ। ਇੱਥੇ ਜੀ ਬਹੁਤ ਕੁੱਟਿਆ ਮਤਲਬ ਉਹਨਾਂ ਨੇ, ਨਿਹੰਗਾਂ ਨੇ, ਵੀ ਉੱਥੋਂ ਭੱਜ ਕੇ ਆਇਆ,
ਹੂੰ। ਕਿਉਂ ਕੁੱਟੇ? ਹੂੰ।
ਇਸ ਕਰਕੇ ਉਹਨਾਂ ਨੇ ਕੁੱਟਿਆ। ਇੱਥੇ ਸਾਰੀ ਮਾਰਕੀਟ ਹੀ ਗਵਾਹ ਹੈ, ਕੈਮਰਿਆਂ ਦੇ ਵਿੱਚ ਵੀ ਹੈਗੇ ਆ ਉਹ। ਤੇ ਆ ਮੁੰਡੇ ਦੇ ਸੱਟਾਂ ਕਾਫੀ ਸਿਰ ਤੇ, ਢੂਈ ਤੇ, ਆਹ ਗੁੱਟ ਉਹਦੇ ਵੱਢੇ ਹੋਏ ਆ।
ਜੀ।
ਇੱਥੇ ਜਿਵੇਂ ਚਾਕੂ ਕਿਰਚਾਂ ਮਾਰੀਆਂ ਹੁੰਦੀਆਂ ਇਸ ਤਰ੍ਹਾਂ ਗੁੱਟ ਉਹਦੇ ਇਸ ਤਰ੍ਹਾਂ ਹੋਏ ਪਏ ਆ ਮੁੰਡੇ ਦੀ।
ਹੂੰ।
ਉਹਨਾਂ ਨੇ ਮਤਲਬ ਮਾਰਿਆ ਉਹਨਾਂ ਨੇ ਮੁੰਡਾ ਸਾਡਾ।
ਤੁਸੀਂ ਕਿਹਾ ਕਿ ਨਿਹੰਗ ਸਿੰਘ ਆਪਣੇ ਆਪ ਹੀ ਜਿਹੜੇ ਪਿੰਡ ਦੇ ਵਿੱਚ ਆਏ ਸੀ, ਉਹਨਾਂ ਨੂੰ ਲੈ ਕੇ ਗਏ ਸੀ। ਜਦੋਂ ਉੱਥੇ ਨਸ਼ਾ ਛੁਡਾਊ ਕੈਂਪ ਦੇ ਵਿੱਚ ਲਿਜਾਇਆ ਜਾਂਦਾ ਤਾਂ ਇੱਕ ਜਿਹੜਾ ਹੈਗਾ ਕਾਗਜ਼ ਫੜਾਇਆ ਜਾਂਦਾ।
ਉੱਥੇ ਹੀ ਸਰ ਕੋਈ ਕੈਂਪ ਨਹੀਂ ਹੈਗਾ, ਉੱਥੇ ਗੁਰਦੁਆਰਾ ਹੈ ਇਕੱਲਾ।
ਜੀ।
ਉਹ ਮਤਲਬ ਕਹਿੰਦੇ ਆ ਅਸੀਂ ਇੱਕ ਸੇਵਾ ਹੀ ਕਰਦੇ ਆ, ਨਾ ਤਾਂ ਕੋਈ ਉਹ ਰਜਿਸਟਰਡ ਆ ਉਹ
ਹੂੰ।
ਉਹ ਸਕੂਲ ਹੈ, ਗੁਰਦੁਆਰਾ ਨਹੀਂ,
ਹੂੰ।
ਸਕੂਲ ਹੈ ਕੋਈ ਵੀ ਨਸ਼ਾ ਛੁਡਾਊ ਕੇਂਦਰ ਨਹੀਂ ਹੈਗਾ ਮਤਲਬ ਉਹ।
ਜੀ। ਜਦੋਂ ਤੁਹਾਨੂੰ ਪਤਾ ਸੀ ਇਹ ਗੱਲ ਦਾ ਵੀ ਨਸ਼ਾ ਛੁਡਾਊ ਕੇਂਦਰ ਨੇ?
ਵਿਦਿਆਲਿਆ ਹੈ।
ਵਿਦਿਆਲੇ ਕਹਿੰਦੇ ਸੀ ਸਾਨੂੰ। ਮੇਰੀ ਤਾਂ ਫੋਨ ਤੇ ਮਤਲਬ ਗੱਲ ਹੋਈ ਸੀਗੀ, ਬਾਬਾ ਜਗਰੂਪ ਸਿੰਘ ਇੱਕ, ਉਹਨਾਂ ਨਾਲ ਗੱਲ ਹੋਈ ਹੈ ਮੇਰੀ ਕਈ ਵਾਰੀ।
ਜੀ। ਹੁਣ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਤੁਸੀਂ ਗਏ ਹੋ ਥਾਣੇ?
ਹਾਂਜੀ, ਥਾਣੇ ਅਸੀਂ ਗਏ ਸੀਗੇ, ਐਸਐਸਓ ਸਾਹਿਬ ਨੂੰ ਦਿੱਤੀ ਆ ਸਾਨੂੰ ਆਪਣਾ, ਕਹਿੰਦੇ ਕੋਈ ਚੱਕਰ ਨਹੀਂ ਵੀ ਜਿਹੜੀ ਕਾਰਵਾਈ ਕਰਾਂਗੇ ਅਸੀਂ।
Chardikla Time TV ਲਈ ਮੋਗਾ ਤੋਂ ਸਰਬਜੀਤ ਰੋਲੀ ਦੀ ਰਿਪੋਰਟ।